ਮਿੰਟੂ ਜੀ, ਪਹਿਲਾਂ ਮਜੀਠੇ ਵਾਲੀ ਮੈਂ ਗੱਲ ਕਰ ਰਿਹਾ ਸੀ, ਉੱਥੇ ਕੀ ਕਾਰਨ ਬਣਿਆ ਜੀ ਇੰਨੀਆਂ ਸਾਰੀਆਂ ਮੌਤਾਂ ਦਾ ਜੀ?
ਦੇਖੋ, ਮੌਤਾਂ ਦਾ ਕੀ ਕੋਈ ਸਿੱਟਾ ਤਾਂ ਨਿਕਲਦਾ ਨਜ਼ਰ ਨਹੀਂ ਆ ਰਿਹਾ ਹਾਲ ਫਿਲਹਾਲ ਕਿ ਸ਼ਰਾਬ ਸ਼ਰਾਬ ਕਹੀ ਜਾਂਦੇ ਆ ਜੀ, ਸ਼ਰਾਬ ਕਹੀ ਜਾਂਦੇ ਆ।
ਹੂੰ।
ਗੱਲ ਇਹ ਆ ਕਿ ਬਈ ਕੈਪਟਨ ਵੇਲੇ ਹੋਇਆ 100 125 ਬੰਦਾ ਮਰਿਆ ਸੀਗਾ ਤੇ ਉਹ ਮਾਮਲਾ ਸੁਪਰੀਮ ਕੋਰਟ ਤੱਕ ਵੀ ਚਲਾ ਗਿਆ।
ਹੂੰ। ਜੀ।
ਸੁਪਰੀਮ ਕੋਰਟ ਨੇ ਹੈਰਾਨਗੀ ਜਤਾਈ ਸੀ 22 ਦੇ ਵਿੱਚ ਜਦੋਂ ਸੁਣਵਾਈ ਹੋਈ।
ਹੂੰ।
ਇਹਨਾਂ ਨੇ ਜਾ ਕੇ ਜਦੋਂ FIR ਦਾ ਅੰਕੜਾ ਰੱਖਿਆ ਜੀ ਕਿ ਸਾਡਾ 37,000 FIRs ਦਾ ਅੰਕੜਾ ਹੈ, ਤਾਂ ਤੁਸੀਂ ਸੋਚ ਕੇ ਦੇਖੋ ਕਿ ਉਹਨਾਂ ਨੇ ਕਿਹਾ ਕਿ ਇੱਕ ਪਾਸੇ ਤੁਹਾਡੇ ਉੱਥੇ ਨਸ਼ੇ ਨਾਲ ਤੇ ਦੂਜੇ ਪਾਸੇ ਸ਼ਰਾਬ ਨਾਲ ਲੋਕ ਤ੍ਰਸਤ ਨੇ, ਇੰਨੇ ਪੀੜਤ ਨੇ।
ਹੂੰ। ਜੀ। ਹੂੰ।
ਨਾਲ ਫਿਰ ਚਿੰਤਾ ਜਤਾਈ ਸੀਗੀ ਕਿ ਦੇਖੋ ਜੀ, ਜਿਹੜੀਆਂ ਇਸ ਤਰ੍ਹਾਂ ਦੀਆਂ ਮੌਤਾਂ ਹੁੰਦੀਆਂ ਉਹ ਗਰੀਬਾਂ ਦੀਆਂ ਹੁੰਦੀਆਂ ਨੇ ਜ਼ਿਆਦਾਤਰ, ਜਿਹੜੇ ਲੀਗਲ ਸ਼ਰਾਬ ਤੇ ਜ਼ਿਆਦਾ ਪੈਸਾ ਨਹੀਂ ਖਰਚ ਸਕਦੇ।
ਹੂੰ।
ਇਹ ਸੁਪਰੀਮ ਕੋਰਟ ਦੀਆਂ ਉਸ ਵੇਲੇ ਮੌਖਿਕ ਜਾਂ ਕਹਿ ਲਓ ਰਿਕਾਰਡਡ ਟਿੱਪਣੀਆਂ ਸਨ।
ਜੀ। ਹੂੰ।
ਠੀਕ ਹੈ ਜੀ। ਉਸ ਮਾਮਲੇ ਦੇ ਵਿੱਚ ਬੰਦੇ ਇਹਨਾਂ ਨੇ ਫੜੇ ਫੁੜੇ, 100 125 ਬੰਦਾ ਮਰਿਆ ਸੀਗਾ। ਉਹ ਫਿਰ ਤੁਹਾਨੂੰ ਪਤਾ ਹੀ ਆ ਗਾਂਹ ਦੀ ਗਾਂਹ ਕੀ ਹੁੰਦਾ, ਉਹ ਇੱਧਰ ਗਿਆ ਉੱਧਰ ਗਿਆ ਤੇ ਬਸ ਮਾਮਲਾ ਜਿਹੜਾ ਸੀਗਾ ਰਫਾ ਦਫਾ ਜੀ, ਰਫਾ ਦਫਾ ਹੋ ਗਿਆ ਮਾਮਲਾ।
ਹੂੰ। ਹੂੰ।
ਹੁਣ ਜਦੋਂ ਰਫਾ ਦਫਾ ਹੋ ਗਿਆ ਮਾਮਲਾ ਸਰ, ਤਾਂ ਤੁਹਾਨੂੰ ਪਤਾ ਹੀ ਹੈ ਮਾਫੀਆ ਫਿਰ ਸਮਝ ਜਾਂਦਾ ਹੁੰਦਾ ਕਿ ਇਹਨਾਂ ਚੀਜ਼ਾਂ ਦੇ ਵਿੱਚ ਹੈ ਨਹੀਂ ਕੁਛ ਵੀ।
ਹੂੰ।
ਤਾਂ ਦੂਜੇ ਪਾਸੇ ਫਿਰ ਮੁੱਛਲ ਪਿੰਡ ਦੇ ਵਿੱਚ ਵਾਪਰਦੀ ਹੈ ਇਸੇ ਤਰ੍ਹਾਂ ਦੀ ਟ੍ਰੈਜਡੀ।
ਜੀ। ਹੂੰ।
10 ਕੇ 11 ਉਦੋਂ ਮਰੇ ਸਨ, 100 125 ਪਹਿਲਾਂ, ਫੇਰ ਮਾਝੇ 'ਚ ਮੁੱਛਲ ਪਿੰਡ ਦੇ ਵਿੱਚ।
ਹੂੰ। ਜੀ।
ਆਮ ਆਦਮੀ ਪਾਰਟੀ ਦੀ ਹੀ ਸਰਕਾਰ ਸੀ ਕਿ ਸੰਗਰੂਰ ਦੇ ਵਿੱਚ ਮੌਤਾਂ ਹੋਈਆਂ
ਹੂੰ।
ਇੱਕ ਦਰਜਨ ਤੋਂ 2 ਦਰਜਨ ਦੇ ਦਰਮਿਆਨ।
ਜੀ।
ਯਾਨੀ ਤੁਸੀਂ ਵੇਖੋ ਕਿ ਬਈ 4 ਕੁ ਸਾਲਾਂ ਦੇ ਵਿੱਚ, 4 ਕੁ ਸਾਲਾਂ ਦੇ ਵਿੱਚ ਤੇ ਚੌਥੀ ਆ ਹੋ ਗਈ।
ਹੂੰ।
ਕਿੰਨੀਆਂ ਹੋ ਗਈਆਂ ਟ੍ਰੈਜਡੀਆਂ? 4 ਹੀ ਹੋ ਗਈਆਂ ਨਾ ਮਾਝੇ ਵਾਲੀ ਜੇ ਆਪਾਂ ਲਾਈਏ 20 21 ਚ ਹੋਈ, ਅੱਗੇ ਮੁੱਛਲ ਪਿੰਡ, ਸੰਗਰੂਰ 3 ਤੇ ਚੌਥੀ ਆ ਹੋ ਗਈ।
ਜੀ ਜੀ। ਹੂੰ। ਹੂੰ। ਜੀ। ਚੌਥੀ ਇਹ ਹੋ ਗਈ।
ਹੁਣ ਇਹਦੇ ਵਿੱਚ ਦੇਖੋ, ਜਿੰਨੇ ਮੁੱਢਲੇ ਤੌਰ ਤੇ ਮੈਂ ਬਿਆਨ ਪੜ੍ਹੇ ਨੇ, ਆਫੀਸ਼ੀਅਲਸ ਜੋ ਕਹਿ ਰਹੇ ਆ ਕਿ ਜੀ ਮੈਥਨੋਲ ਪਾ ਕੇ ਇਹ ਲਿਆਏ ਸੀਗੇ, 50 ਲੀਟਰ ਨੂੰ ਇਹਨਾਂ ਨੇ ਡਾਇਲਿਊਟ ਕੀਤਾ, 120 ਲੀਟਰ ਬਣਾਈ, ਫਿਰ ਲਿਫਾਫਿਆਂ 'ਚ ਭਰੀ, ਤੇ ਉਹ ਜਿਨ੍ਹਾਂ ਜਿਨ੍ਹਾਂ ਨੇ ਪੀਤੀ ਆ, ਮਰੜੀ ਪਿੰਡ ਇੱਕ, ਜੈਂਤੀਪੁਰ, ਯਾਨੀ ਉੱਥੇ ਲਾਗੇ ਲਾਗੇ ਜਿੰਨੀ ਵੀ ਇਹ ਸ਼ਰਾਬ ਪਿੰਡਾਂ 'ਚ ਪਹੁੰਚੀ ਆ, ਤਾਂ ਉਹਦੇ 'ਚ ਇਹ ਜਿਹੜੇ ਬੰਦੇ ਸੀ ਮਰਨ ਵਾਲੇ ਤੇ ਕੁਝ ਹਾਲੇ ਜਿਹੜੇ ਆ ਸੀਰੀਅਸ ਆ, ਇਹ ਇਸ ਸ਼ਰਾਬ ਦੇ ਮਾੜੇ ਪ੍ਰਭਾਵ ਹੇਠ ਆ ਗਏ।
ਹੂੰ। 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 ਜੀ। ਹੂੰ। ਜੀ। ਹੂੰ।
ਹੁਣ ਉਸ ਤੋਂ ਬਾਅਦ ਤੁਸੀਂ ਦੇਖੋ ਕਿ ਕੱਲ ਇਹ ਜਿਹੜੀ ਸਾਰੀ ਕਹਾਣੀ ਵਾਪਰਦੀ ਹੈ,
ਜੀ।
ਸਾਡੇ ਮੀਡੀਆ ਨੇ ਇਸ ਨੂੰ ਬਹੁਤ ਹੱਦ ਤੱਕ ਦਬਾਉਣ ਦਾ ਯਤਨ ਕੀਤਾ।
ਹੂੰ।
ਖਾਸ ਤੌਰ ਤੇ ਮੈਨੇਜ ਮੀਡੀਆ ਨੇ, ਜਿਹੜਾ ਮੈਨੇਜ ਹੋਇਆ ਮੀਡੀਆ ਹੁੰਦਾ, ਮੈਨੇਜ ਮਤਲਬ ਕਿ ਜਿਹੜਾ ਸਰਕਾਰ ਦੇ ਨਾਲ ਪਹਿਲਾਂ ਹੀ ਰਲ ਮਿਲ ਕੇ ਚੱਲਦਾ ਹੈ ਜੀ।
ਜੀ ਜੀ। ਹੂੰ।
ਹੁਣ ਜਦੋਂ ਇਹ ਸਾਰਾ ਕੁਝ ਹੋਇਆ, ਫਿਰ ਮਜੀਠੀਆ ਲਾਈਵ ਹੁੰਦੇ ਆ, ਕਿਉਂਕਿ ਉਹਨਾਂ ਦੇ ਏਰੀਏ ਦਾ ਸੀ।
ਏਰੀਆ, ਬਿਲਕੁਲ ਜੀ।
ਉਹਨਾਂ ਦੇ ਇੱਕ ਲਾਗਲੇ ਬੰਦੇ ਤੋਂ ਤੁਹਾਨੂੰ ਪਤਾ ਹੀ ਆ ਕਾਰੋਬਾਰ ਜਿਹੜਾ ਸਾਰਾ ਖੁੱਸ ਗਿਆ।
ਹੂੰ।
ਹੁਣ ਕਾਰੋਬਾਰ ਗਿਆ ਚਲਾ ਦੂਜਿਆਂ ਦੇ ਹੱਥਾਂ 'ਚ।
ਜੀ।
ਦੂਜੇ ਜਿਹੜੇ ਉੱਥੇ ਕਾਰੋਬਾਰ ਕਰਦੇ ਆ, ਮਜੀਠੀਆ ਨੇ ਉਹਨਾਂ ਤੇ ਨਿਸ਼ਾਨਾ ਕੱਸਿਆ। ਹੋ ਸਕਦਾ ਬਈ ਉਹਨਾਂ ਦਾ ਵੀ ਨੁਕਸ ਹੋਵੇ, ਪਰ ਪੁਲਿਸ ਮੁੱਢਲੇ ਤੌਰ ਤੇ ਇਹ ਕਹਿ ਰਹੀ ਹੈ ਕਿ ਇਹ ਸ਼ਰਾਬ ਜਿਹੜੀ ਆਪਾਂ ਵੇਖੀ ਆ ਕਿ ਹੁੰਦਾ ਨਾ ਪੈਕਟਾਂ ਦੇ ਵਿੱਚ ਤਿਆਰ ਕੀਤੀ ਜਾਂਦੀ ਆ, ਉਹ ਆ।
ਹੂੰ। ਹੂੰ।
ਕੁਝ ਰਿਪੋਰਟਾਂ ਵੀ ਆ ਕਿ ਠੇਕੇ ਦੀ ਸ਼ਰਾਬ ਸੀਗੀ, ਪਰ ਮੇਰੇ ਖਿਆਲ ਦੇ ਨਾਲ ਇਹ ਕੋਈ ਹਾਲੇ ਤੱਕ ਆਫੀਸ਼ੀਅਲੀ ਇਹਦੀ ਕੋਈ ਪੁਸ਼ਟੀ ਨਹੀਂ।
ਪੁਸ਼ਟੀ ਨਹੀਂ ਹੈ ਜੀ।
ਪਰ ਪੁਲਿਸ ਜੋ ਕਹਿ ਰਹੀ ਹੈ, ਉਹ ਕਹਿ ਰਹੀ ਹੈ ਕਿ ਜਿਹੜੇ ਲਿਫਾਫੇ ਜੇ ਭਰ ਕੇ ਦੇ ਦਿੰਦੇ ਆ ਨਾ, ਮਤਲਬ ਕਿ ਜੇ ਤੁਸੀਂ ਉਹ ਦੇਖੋਗੇ ਇੱਕ ਰੇਟ ਆਪਾਂ ਉੱਦਾਂ ਹੀ ਲੈ ਲੈਂਦੇ ਆ ਕਿ 100 ਦੀ ਬੋਤਲ ਬਣ ਗਈ ਤਾਂ ਲਿਫਾਫਾ ਜਿਹੜਾ ਅੱਧੇ ਦਾ ਜਾਂ ਪੌਏ ਦਾ, ਉਹ ਇੱਦਾਂ ਭਰ ਕੇ ਦੇ ਦਿੰਦੇ ਨੇ, ਉਹ ਬਣਾ ਕੇ ਲਿਫਾਫੇ ਬਣਾ ਕੇ ਰਬੜ ਚੜਾ ਕੇ, ਹਾਂਜੀ ਪੈਕਟ ਟਾਈਪ।
ਹੂੰ। ਹੂੰ। ਜੀ। ਪੈਕਟ ਟਾਈਪ ਜਿਵੇਂ ਜੀ।
ਇਹ ਕੀ ਹੁੰਦਾ ਕਿ ਜਿਹੜਾ ਮਜ਼ਦੂਰ ਬੰਦਾ ਹੈ, ਉਹ ਹੁਣ ਜਿਹੜਾ ਕਮਾਉਂਦਾ ਹੀ ਕੋਈ 400 ਹੈ, 300 ਹੈ, 500 ਹੈ, ਉਹ ਡੇਲੀ ਕੋਈ 1000 ਵਾਲੀ ਬੋਤਲ ਤਾਂ ਲੈ ਨਹੀਂ ਸਕਦਾ ਜੀ, ਜਾਂ 200 ਵਾਲੀ ਵੀ ਨਹੀਂ ਲੈ ਸਕਦਾ।
ਹੂੰ। ਬਿਲਕੁਲ ਜੀ, ਬਿਲਕੁਲ।
ਠੇਕੇ ਵਾਲੀ ਬੋਤਲ ਜਿਹੜੀ ਆ ਹੁਣ ਘੱਟੋ ਘੱਟ ਮੇਰੇ ਖਿਆਲ ਦੇ ਨਾਲ ਪਿੰਡਾਂ 'ਚ 250 ਤੋਂ 300 ਦੀ ਆ।
ਹੂੰ। ਹੂੰ।
ਮੈਂ ਉਸ ਵੇਲੇ ਵੀ ਸਵਾਲ ਕੀਤਾ ਸੀਗਾ ਕਿ ਜਦ ਤੁਸੀਂ ਲਿੱਕਰ ਬੰਦ ਹੀ ਨਹੀਂ ਕਰਨੀ, ਲਿੱਕਰ ਤੋਂ ਕਮਾਈ ਕਰਨੀ ਆ, ਤਾਂ ਘੱਟੋ ਘੱਟ ਫਿਰ ਇਹਦਾ ਕੋਈ ਹਿਸਾਬ ਕਿਤਾਬ ਤਾਂ ਰੱਖੋ।
ਹੂੰ।
ਸਾਰਾ ਜੁਗਾੜ ਇਹਨਾਂ ਨੇ ਇਸ ਤਰੀਕੇ ਦਾ ਫਿੱਟ ਕੀਤਾ ਕਿ ਕੁਝ ਬੰਦੇ ਜਿਹੜੇ ਵੱਡੇ ਮਗਰਮੱਛ ਆ, ਉਹ ਮੋਟੀ ਕਮਾਈ ਲਾ ਰਹੇ ਆ ਇਹਦੇ ਤੋਂ।
ਹੂੰ। ਜੀ।
ਪੰਜਾਬ ਦੇ ਲਿੱਕਰ ਦੇ ਕਾਰੋਬਾਰ ਤੋਂ ਮੋਟੀ ਕਮਾਈ ਬਾਹਰਲੇ ਬੰਦੇ ਕਰ ਰਹੇ ਨੇ।
ਹੂੰ।
ਤੇ ਉਹੀ ਕਾਰਨ ਹੈ ਕਿ ਪਾਲਿਸੀ ਤੁਹਾਡੀ ਉਹੀ ਤੁਰੀ ਆਉਂਦੀ ਆ ਤੇ ਰੇਟ ਤੁਹਾਡੇ ਆ 2 ਸਾਲਾਂ ਦੇ ਵਿੱਚ ਅਸਮਾਨੀ ਚੜ੍ਹ ਗਏ ਨੇ।
ਜੀ। ਕਿੱਥੇ ਦੀ ਕਿੱਥੇ ਪਹੁੰਚ ਗਏ, ਬਿਲਕੁਲ।
ਇੱਥੋਂ ਤੱਕ ਕਿ ਉਸੇ ਏਰੀਏ ਦੇ ਵਿੱਚ ਇੱਕ ਫਰਮ ਨੇ, ਯਾਨੀ ਇਸੇ ਏਰੀਏ ਦੇ ਵਿੱਚ ਇੱਕ ਫਰਮ ਨੇ ਜਦੋਂ ਸਰਕਾਰੀ ਰੇਟ ਤੇ, ਮਤਲਬ ਕਿ ਜੋ ਭਾਅ ਮਿੱਥਿਆ ਹੁੰਦਾ ਹੈ, ਉਹਦੇ ਤੇ ਸ਼ਰਾਬ ਵੇਚਣੀ ਸਟਾਰਟ ਕੀਤੀ ਤੇ ਉਹਦੇ ਤੇ ਮੁਕੱਦਮਾ ਬਣਾ ਦਿੱਤਾ ਗਿਆ, ਕਿਉਂਕਿ ਦੂਸਰਿਆਂ ਦਾ ਲਾਸ ਹੋ ਰਿਹਾ ਸੀ, ਉਹ ਹਾਇਰ ਰੇਟ ਤੇ ਵੇਚ ਰਹੇ ਸਨ।
ਹੂੰ। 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 ਮਤਲਬ ਇੱਥੇ ਕਾਰੋਬਾਰ ਦੇ ਵਿੱਚ ਮੁਨਾਫਾ ਤਾਂ ਦੇਖਿਆ ਜਾਂਦਾ ਕਿ ਇਹਦੀ ਜਾਨ ਜੂਨ ਦਾ ਕੋਈ ਫਰਕ ਨਹੀਂ ਪੈਂਦਾ।
ਤਾਂ ਇਹੀ ਮੈਂ ਕਹਿ ਰਿਹਾ ਕਿ ਘੱਟੋ ਘੱਟ ਆ ਜਿਹੜੀ 270 ਵਾਲੀ ਆ, ਜਦੋਂ ਤੁਸੀਂ ਕਮਾਈ ਕਰਨੀ ਆ, ਇਹਨੂੰ ਜੇ ਤੁਸੀਂ 200 150 ਵਾਲੀ ਰੇਂਜ 'ਚ ਲੈ ਆਓਗੇ ਕਿ ਦੋ ਜਾਣੇ ਬੋਤਲ ਲੈ ਸਕਣ ਸ਼ੇਅਰ ਕਰਕੇ, ਪਹਿਲੀ ਗੱਲ ਤੇ ਨਹੀਂ ਪੀਣੀ ਚਾਹੀਦੀ, ਪਰ ਜੇ ਤੁਹਾਡੀ ਹੁਣ ਮਤਲਬ ਕਿ ਗਤ ਹੀ ਹੈ ਨਹੀਂ ਗੀ ਇਹਦੇ ਬਗੈਰ, ਵੇਚੇ ਬਗੈਰ, ਤੇ ਫਿਰ ਇੰਨਾ ਕਿ ਦੋ ਤਿੰਨ ਬੰਦੇ ਬੋਤਲ ਲੈ ਲੈਣ 150 ਪਾ ਕੇ, 50-50 ਪਾ ਕੇ, ਜਿੱਥੇ 50 ਕੱਲਾ ਪੈਕਟ ਲੈ ਰਿਹਾ ਹੈ, 150 ਦੀ ਬੋਤਲ ਹੋਊਗੀ, ਤਿੰਨ ਜਾਣੇ ਲੈ ਲੈਣਗੇ, ਆਪਦਾ ਸਿਰ ਘੁਮਾ ਕੇ ਤੇ ਜਾ ਕੇ ਰੋਟੀ ਖਾ ਲੈਣ।
ਹੂੰ। ਜੀ। ਹੂੰ। ਜੀ। ਹੂੰ। ਹੂੰ। ਜੀ।
ਠੀਕ ਹੈ ਨਾ ਜੀ? ਤੇ ਤੁਹਾਡੀ ਉਹ ਸੇਲ ਵੱਧ ਜਾਊਗੀ।
ਜਿਹੜਾ ਮਾਫੀਆ ਕਮਾਈ ਕਰ ਰਿਹਾ, ਤੁਹਾਡੀ ਉਨੀ ਉਧਰੋਂ ਕਸਰ ਨਿਕਲ ਜੂਗੀ।
ਜੀ। ਨਿਕਲ ਜੂਗੀ, ਬਿਲਕੁਲ ਵੱਧ ਜਾਣੀ ਚਾਹੀਦੀ।
ਤੇ ਸ਼ਰਾਬ ਤੇ ਹੈ ਤੇ ਤੁਹਾਡੀ 150-200 ਦੀ ਆ, ਉਤਲੇ 60-70 ਰੁਪਈਏ ਜਿਹੜੇ ਆ ਉਹ ਤੇ ਉਤਲਿਆਂ ਦੀ ਬੋਝੇ 'ਚ ਹੀ ਜਾਣ ਡਏ, ਮੋਟੀ ਕਮਾਈ ਕਰ ਰਹੇ ਆ।
ਹੂੰ। ਜੀ। ਹੂੰ, ਬਿਲਕੁਲ ਬਿਲਕੁਲ ਬਿਲਕੁਲ।
ਸੋ ਕਹਿਣ ਦਾ ਮਤਲਬ ਇਹ ਹੈ ਸਾਹਿਬ ਕਿ ਇਹ ਜਿਹੜੀ ਚੀਜ਼ ਆ ਇਹ ਗਲਤ ਹੋ ਰਹੀ ਆ, ਗਲਤ ਹੋ ਰਹੀ ਆ।
ਹੂੰ।
ਤੇ ਇੱਕ ਨਾ ਵੀਡੀਓ ਵੀ ਬੜੀ ਰੀਲ ਵਾਇਰਲ ਹੋਈ ਸੀ ਕਿ ਮਾਨ ਸਾਹਿਬ ਦੇ ਆਉਣ ਤੋਂ ਬਾਅਦ ਉਹ ਇੱਕ ਵਿਚਾਰਾ ਪੀਣ ਖਾਣ ਵਾਲਾ ਦੁਖੀ ਹੋਇਆ ਸੀ, ਕਹਿੰਦਾ ਸਵਾਹ ਭਲਾ ਕੀਤਾ ਇਹਨੇ ਤਾਂ ਸਾਡੇ ਪਿੰਡ ਬੋਤਲ 200 ਦੀ ਹੋ ਗਈ ਆ।
ਹੂੰ। ਹੂੰ।
ਭਈ ਇਹ ਚੀਜ਼ ਵੇਖਣੀ ਪਏਗੀ ਤੁਹਾਨੂੰ।
ਜੀ।
ਇਹਦੇ ਤੇ ਕੁਝ ਲੋਕ ਤੇ ਇਹ ਕਹਿ ਕੇ ਲੀਕ ਮਾਰ ਦਿੰਦੇ ਕਿ ਸ਼ਰਾਬ ਨਾ ਪੀਓ, ਸ਼ਰਾਬ ਹਾਨੀਕਾਰਕ ਹੈ, ਸ਼ਰਾਬ ਛੱਡ ਦਿਓ।
ਹੂੰ।
ਕੁਝ ਲੋਕ ਇਹ ਕਹਿੰਦੇ ਆ ਕਿ ਬਈ ਤੁਸੀਂ ਲੀਗਲ ਸ਼ਰਾਬ ਪੀਓ।
ਜੀ।
ਪਰ ਮੇਰੇ ਖਿਆਲ ਦੇ ਨਾਲ ਵਿਚਲੀ ਸਮੱਸਿਆ ਇਹ ਵੀ ਹੈ, ਹਾਂਜੀ, ਵਿਚਲੀ ਸਮੱਸਿਆ ਤੇ ਇਹੀ ਹੈ ਕਿ ਭਾਈ ਆਪ ਜਿਵੇਂ ਕਮੈਂਟ ਆ ਗਿਆ, ਉਹ ਕਹਿੰਦੇ ਪੀਣੀ ਕਿਉਂ ਆ?
100% ਤੇ ਕੋਈ ਗੱਲ ਵੀ ਨਹੀਂ ਹੋ ਸਕਦੀ ਨਾ। ਹੂੰ।
ਤਾਂ ਸਰ ਗੱਲ ਇਹ ਹੈ ਕਿ ਜੇ ਅਮੀਰ ਦਾ ਦਿਲ ਕਰਦਾ ਹੈ, ਉਹ ਸਕੌਚ ਪੀਂਦਾ ਹੈ, ਸਿੰਗਲ ਮਾਲਟ ਪੀਂਦਾ ਹੈ, ਉਹ ਮਹਿੰਗੀ ਦਾਰੂ ਪੀਂਦਾ ਹੈ, ਤਾਂ ਇੱਦਾਂ ਗਰੀਬ ਦਾ ਵੀ ਜਿਹਨੇ ਹੱਡ ਤੁੜਾਉਣੇ ਆ ਉਹਦਾ ਵੀ ਜੀ ਕਰਦਾ ਫਨ ਸ਼ਨ ਕਰਨ ਨੂੰ।
ਜੀ। ਹੂੰ। ਜੀ।
ਤੁਸੀਂ ਫਨ ਸ਼ਨ ਕਰਨ ਨੂੰ ਪਹਾੜਾਂ ਤੇ ਚਲੇ ਜਾਂਦੇ ਹੋ, ਉਹਦਾ ਵੀ ਜੀ ਕਰਦਾ ਕਿ ਕਿਤੇ ਮੈਂ ਨੀਂਦ ਚੱਜ ਦੀ ਲੈ ਲਵਾਂ।
ਹੂੰ। ਇਸ ਮਸਲੇ 'ਚ ਤਾਂ ਬਹੁਤ ਸਾਰੇ ਲੌਜਿਕ ਪੱਖ 'ਚ ਵੀ ਹੁੰਦੇ ਆ ਤੇ ਨਾ ਪੱਖ 'ਚ ਵੀ ਹੁੰਦੇ ਆ।
ਸੋ ਅਸੀਂ ਕਿਸੇ ਨੂੰ ਜ਼ਬਰਦਸਤੀ ਕਿੱਦਾਂ ਰੋਕ ਸਕਦੇ ਹਾਂ ਜੀ? ਹਾਂਜੀ, ਕਿੱਦਾਂ ਰੋਕ ਸਕਦੇ ਕਿ ਤੂੰ ਨਾ ਪੀ, ਜਿਹੜੀ ਚੀਜ਼ ਲੀਗਲਾਈਜ਼ ਆ?
ਹੂੰ। ਜੀ।
ਤੇ ਮੇਰੇ ਤਾਂ ਕਹਿਣ ਦਾ ਮਤਲਬ ਇਹ ਹੋਇਆ ਕਿ ਇਹ ਜਿਹੜੀਆਂ ਮੌਤਾਂ ਦਾ ਕਾਰਨ ਹੁੰਦਾ ਹੈ ਨਾ ਕਿ ਇਹ ਜਿਹੜੀ ਕਲਾਸ ਹੈ, ਮਜ਼ਦੂਰ ਕਲਾਸ ਹੈ, ਇਹ ਮਜ਼ਦੂਰ ਕਲਾਸ ਨੂੰ ਬਈ ਇਹ ਜਿਹੜੀ ਸ਼ਰਾਬ ਸਸਤੀ ਹੁੰਦੀ ਹੈ, ਜਿਹੜੀ ਉਹ ਅਫੋਰਡ ਕਰਦਾ ਹੈ, ਉਹ ਇੱਕ ਮਾਫੀਆ ਮੁਹੱਈਆ ਕਰਵਾਉਂਦਾ ਹੈ।
ਹੂੰ। ਜੀ। ਹੂੰ।
ਉਹ ਗਲੀਆਂ 'ਚ ਵੀ, ਕੂਚਿਆਂ 'ਚ, ਘਰਾਂ ਤੱਕ ਵੀ ਜਾਂਦੀ ਹੈ।
ਹੂੰ। ਘਰਾਂ ਤੱਕ ਜੀ।
ਤਾਂ ਜਾਂ ਤਾਂ ਇਹ ਰੋਕ ਲਓ, ਇਹ ਜ਼ਹਿਰ ਨੂੰ ਰੋਕ ਲਓ।
ਹੂੰ।
ਮੈਥਨੋਲ ਕਿੱਥੋਂ ਆਉਂਦਾ? ਇਹ ਡਿਸਟਿਲਰੀਆਂ ਚੋਂ ਨਿਕਲਦਾ ਹੈ ਜੀ ਜ਼ਿਆਦਾ।
ਹੂੰ।
ਜੇ ਤੁਸੀਂ ਦੇਖੋਗੇ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਜਾਂ ਹੋਰ ਜਿਹੜੇ ਕਾਰਖਾਨੇ ਵਗੈਰਾ ਜੋ ਵੀ ਬਣਾਉਂਦੇ ਆ, ਉਹਨਾਂ ਚੋਂ ਚੋਰੀਓਂ ਨਿਕਲਦਾ ਹੈ।
ਹੂੰ। ਜੀ।
ਇਹ ਕੁਝ ਜਿੱਦਾਂ ਟੈਂਕਰ ਹੋ ਗਏ, ਬੱਸਾਂ ਹੋ ਗਈਆਂ, ਇਹ ਪਾਰਸਲ ਦਾ ਕੰਮ ਕਰਦੇ ਨੇ, ਇਹਨਾਂ ਮਾਫੀਏ ਤੱਕ ਉਹ ਪੁੱਜਦਾ ਵੱਡੇ ਸ਼ਹਿਰਾਂ ਚੋਂ।
ਹੂੰ। ਪੁੱਜਦਾ ਬਿਲਕੁਲ, ਲੁਕ ਛਿਪ ਕੇ, ਬਿਲਕੁਲ।
ਉਹ ਫਿਰ ਹੇਠਾਂ ਜੀ ਡਿਲੂਟ ਕਰਦੇ ਆ ਜਦੋਂ, ਜੇ ਮੰਨ ਲਓ ਉਹਦੀ ਕੋਈ ਮਿਕਦਾਰ ਜਿਹੜੀ ਆ ਉਹ ਘਟ ਗਈ, ਵੱਧ ਗਈ, ਉਹ ਜ਼ਹਿਰ ਬਣ ਜਾਣਾ ਜੀ।
ਹੂੰ। ਉਹ ਉੱਥੇ ਕਿਹੜਾ ਨਾਪ ਤੋਲ ਕੇ ਕਰਿਆ ਹੁੰਦਾ ਕੰਮ, ਇਹੋ ਜਿਹੇ ਘਪਲੇ ਕੰਮਾਂ 'ਚ ਹੀ ਹੁੰਦੇ ਆ ਸਾਰੇ ਕੰਮ ਰਲੇ ਮਿਲੇ 'ਚ।
ਹਾਂਜੀ ਹਾਂਜੀ।
ਬਿਲਕੁਲ। ਜੋਰਾਵਰ ਢਿੱਲੋਂ ਜੀ ਕਹਿ ਰਹੇ ਨੇ ਕਿ ਮਰਨ ਵਾਲੇ ਵਿਚਾਰੇ ਭੱਠੇ 'ਤੇ ਕਹਿੰਦੇ ਕੰਮ ਕਰਦੇ ਸੀਗੇ ਤੇ ਉਹਨਾਂ ਨੂੰ ਕੀ ਪਤਾ ਸੀ ਕਿ ਆਖਰੀ ਹੈ। ਔਰ ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਨੇ ਕਿ ਪੈਕਟਾਂ ਵਾਲੀ ਸ਼ਰਾਬ ਦਾ ਹੀ ਕਹਿੰਦੇ ਨੇ। ਔਰ ਬਲਜੀਤ ਸਿੰਘ ਜੀ ਕਹਿ ਰਹੇ ਨੇ ਕਿ ਇਹ ਸ਼ਰਾਬ ਮਾਮਲਾ ਦਬਾਉਣ ਵਾਸਤੇ ਕਹਿੰਦੇ ਕੋਈ ਹੋਰ ਮਾਮਲਾ ਉਠਾਇਆ ਜਾਏਗਾ, ਤੇ ਇਹ ਤਾਂ ਅਕਸਰ ਹੁੰਦਾ ਜੀ।
ਨਹੀਂ, ਇਹਨੂੰ ਦਬਾਉਣ ਦਾ ਬਹੁਤ ਹੀ ਯਤਨ ਕੀਤਾ ਗਿਆ ਜੀ।
ਹੂੰ।
ਇਹ ਸਾਰਾ ਕੁਝ ਜਿਹੜਾ ਨਾ, ਮੈਂ ਦੇਖਿਆ ਕਿ ਬਹੁਤ ਹੱਦ ਤੱਕ ਇਹਨਾਂ ਨੇ ਦਬਾਉਣ ਦਾ ਯਤਨ ਕਾਮਯਾਬ ਵੀ ਕਰ ਲਿਆ ਸੀਗਾ, ਪਰ ਕਹਿ ਲਓ ਕਿ ਕੁਝ ਚੀਜ਼ਾਂ ਜਿਹੜੀਆਂ ਉਹ ਲੁਕਦੀਆਂ ਨਹੀਂ, ਮੌਤਾਂ ਹੀ ਜ਼ਿਆਦਾ ਹੋ ਗਈਆਂ ਨਾ, ਮੌਤਾਂ ਹੀ ਜ਼ਿਆਦਾ ਹੋ ਗਈਆਂ।
ਹੂੰ। ਜੀ ਜੀ ਜੀ, ਬਿਲਕੁਲ ਬਿਲਕੁਲ। ਢਿੱਲੋਂ ਸਾਹਿਬ ਕਹਿ ਰਹੇ ਨੇ ਕਿ ਬਾਈ ਜੀ 200 ਲੀਟਰ ਅਲਕੋਹਲ ਆਨਲਾਈਨ ਮੰਗਵਾਈ ਹੈ, ਕਹਿੰਦੇ ਅੱਜ ਖੁਦ ਪੁਲਿਸ ਵਾਲੇ ਇਹ ਗੱਲ ਕਹਿ ਰਹੇ ਆ, ਕਹਿੰਦੇ ਦੁਪਹਿਰ ਟਾਈਮ।
ਹੂੰ।
ਤਾਂ ਦੇਖੋ, ਇੱਕ ਤਾਂ ਆਨਲਾਈਨ ਵਾਲਾ ਵੀ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਕਿ ਬਹੁਤ ਚੀਜ਼ਾਂ ਚੱਲ ਪਈਆਂ ਨੇ ਤੇ ਆਨਲਾਈਨ 'ਤੇ ਕਿੰਨਾ ਕੁ ਭਰੋਸਾ ਹੁੰਦਾ ਬਾਈ ਕੁਛ।